ਨਮਸਕਾਰ, ਮੈਂ ਹਾਂ ਆਰਤੀ, ਤੁਸੀਂ ਵੇਖ ਰਹੇ ਹੋ S M Z news. ਚਰਚਾ ਦਾ ਵਿਸ਼ਾ ਦੇਖ ਰਹੇ ਦਰਸ਼ਕਾਂ ਦਾ ਮੈਂ ਸਵਾਗਤ ਕਰਦੀ ਹਾਂ। ਕਿਸਾਨੀ ਅੰਦੋਲਨ ਕਾਫੀ ਲੰਬੇ ਸਮੇਂ ਤੋਂ ਚੱਲ ਰਿਹਾ ਹੈ। ਆਖਿਰ ਇਸ ਵਾਰ ਖਾਸ ਗੱਲਬਾਤ ਜੋ ਇਹ ਰਹੀ ਹੈ ਇਸ ਅੰਦੋਲਨ ਨੂੰ ਲੈ ਕੇ ਕਿ ਕਿਸਾਨ ਆਗੂ rakesh tikait ਨੇ ਉਹਨਾਂ ਨੇ ਇਹ ਗੱਲ ਆਖੀ ਹੈ ਕਿ ਇਹ ਅੰਦੋਲਨ ਜਿਹੜਾ ਹੈ ਉਹ ਪੰਜ ਸਾਲ ਤੱਕ ਜਾਰੀ ਰਹਿ ਸਕਦਾ ਹੈ। ਉਹਨਾਂ ਨੇ ਇਹ ਵੀ ਗੱਲ ਇਹ ਆਖੀ ਹੈ ਕਿ ਜੇਕਰ ਸਰਕਾਰ ਵੀ ਇਸ ਅੰਦੋਲਨ ਨੂੰ ਰੋਕਣ ਦੇ ਲਈ ਕੋਈ ਜ਼ਬਰਦਸਤੀ ਕਰਦੀ ਹੈ ਤਾਂ ਬੀਜੇਪੀ ਵਾਲੇ ਖਾਸ ਤੌਰ ਤੇ ਆਪਣਾ ਖਿਆਲ ਰੱਖਣ ਕਿ ਉਹਨਾਂ ਦਾ ਕੀ ਬਣੇਗਾ। ਆਖਿਰ ਇਸ ਤਰ੍ਹਾਂ ਦਾ ਇਹ ਕੜਵਾ ਵਚਨ ਹੈ ਕਿ ਕਿਉਂ ਕਿਹਾ, ਕੀ ਜ਼ਰੂਰਤ ਪੈ ਗਈ, ਕਿਸ ਤਰ੍ਹਾਂ ਦਾ ਮਾਹੌਲ ਸੀ ਉਸ ਵਕਤ ਦਾ ਕਿ ਜੋ rakesh tikait ਨੂੰ ਇਸ ਤਰ੍ਹਾਂ ਦੇ ਬਿਆਨਬਾਜ਼ੀ ਕਰਨੀ ਪਈ। ਤੇ ਇਹਨਾਂ ਬਾਰੇ ਗੱਲਬਾਤ ਕਰਾਂਗੇ, ਚਰਚਾ ਕਰਾਂਗੇ। ਇਸ ਵਕਤ ਮੌਜੂਦ ਨੇ ਸਾਡੇ ਨਾਲ News Editor Varinder ਜੀ। Varinder ਜੀ, ਸਭ ਤੋਂ ਪਹਿਲਾਂ ਤੁਹਾਡਾ ਬਹੁਤ-ਬਹੁਤ ਸਵਾਗਤ ਹੈ।
ਤੁਹਾਡਾ ਵੀ ਬਹੁਤ ਬਹੁਤ ਸ਼ੁਕਰੀਆ ਆਰਤੀ ਜੀ।
ਤੇ Varinder ਜੀ, ਕਿਸਾਨੀ ਸੰਘਰਸ਼ ਨੂੰ ਲੈ ਕੇ ਪਹਿਲਾ ਸਵਾਲ, ਕਿਸਾਨ ਆਗੂ rakesh tikait ਨੇ ਆਖਿਆ ਕਿ ਇਹ ਅੰਦੋਲਨ ਹੁਣ ਪੰਜ ਸਾਲ ਤੱਕ ਜਾਰੀ ਰਹਿ ਸਕਦਾ ਹੈ, ਅਜਿਹਾ ਉਹਨਾਂ ਨੇ ਕਿਉਂ ਕਿਹਾ?
ਦੇਖੋ, ਜਿਸ ਤਰੀਕੇ ਦੇ ਨਾਲ ਕੇਂਦਰ ਸਰਕਾਰ ਦਾ ਵਤੀਰਾ ਹੈ, ਗਿਆਰਾਂ ਗੇੜਾਂ ਦੀਆਂ ਬੈਠਕਾਂ ਹੋਈਆਂ, ਸਿੱਟਾ ਕੋਈ ਵੀ ਨਹੀਂ ਨਿਕਲਿਆ।
ਜੀ ਬਿਲਕੁਲ।
ਔਰ ਬਾਰ-ਬਾਰ ਕਹਿਣ ਤੇ ਜਿਹੜੀ ਕੇਂਦਰ ਸਰਕਾਰ ਹੈ ਉਹ ਟਸ ਤੋਂ ਮਸ ਨਹੀਂ ਹੋ ਰਹੀ।
ਜੀ।
ਇਸ ਨੂੰ ਲੈ ਕੇ rakesh tikait ਹੋਰਾਂ ਨੇ ਇਹ ਗੱਲ ਕੀਤੀ ਹੈ ਕਿ ਹੁਣ ਕਿਸਾਨ ਜਿਹੜਾ ਇਹ ਅੰਦੋਲਨ ਹੈ ਇਸ ਨੂੰ ਆਪਣੀ ਜ਼ਿੰਦਗੀ ਦਾ ਇੱਕ ਹਿੱਸਾ ਹੀ ਬਣਾਉਣਾ, ਰੂਟੀਨ ਹੀ ਬਣਾਉਣਾ, ਕਿਉਂਕਿ ਹੋ ਸਕਦਾ ਹੈ ਕਿ ਇਹ ਅੰਦੋਲਨ ਪੰਜ ਸਾਲਾਂ ਤੱਕ ਜਾਰੀ ਰਹੇ।
ਜੀ ਜੀ। ਜੀ।
ਸੋ rakesh tikait ਹੋਰੀ ਜਿਹੜੇ ਹਿਸਾਰ ਦੇ ਕੌਮੀ ਰਾਜਮਾਰਗ ਤੇ ਟੋਲ ਪਲਾਜ਼ਾ ਦੇ ਉੱਤੇ ਕਿਸਾਨਾਂ ਨੂੰ ਸੰਬੋਧਨ ਕਰ ਰਹੇ ਸੀ, ਤੇ ਉਹਦੇ ਵਿੱਚ ਇਹਨਾਂ ਨੇ ਕਿਹਾ ਕਿ ਇੱਕ ਤਰ੍ਹਾਂ ਨਾਲ ਕਹੀਏ ਕਿ ਕਮੈਂਟਸ ਕਰਨ ਦੀ ਕੋਸ਼ਿਸ਼ ਕੀਤੀ ਹੈ ਕਿ ਬੀਜੇਪੀ ਦੇ ਜਿਹੜੇ ਬੰਦੇ ਨੇ ਉਹਨਾਂ ਨੂੰ ਹਾਰ ਪਵਾ ਦਈਏ, ਜਿਹੜੇ ਪਬਲਿਕ ਹੈ ਉਹ ਇਹਨਾਂ ਨੂੰ ਪ੍ਰਸ਼ਾਦ ਦੇ ਰਹੀ ਹੈ।
ਜੀ, ਜੀ, ਹਾਂਜੀ,
ਪ੍ਰਸ਼ਾਦ ਕੀ ਮਤਲਬ, ਕਹਿਣ ਦਾ ਮਤਲਬ ਹੈ ਕਿ ਸੋਸ਼ਲ ਬਾਈਕਾਟ ਕਰ ਰਹੀ ਹੈ।
ਕਰ ਦਈਏ, ਬਿਲਕੁਲ
ਜਿਸ ਤਰੀਕੇ ਦੇ ਨਾਲ ਬੀਜੇਪੀ ਤੇ ਜੇਜੇਪੀ ਦੇ ਜਿਹੜੇ ਹੈਗੇ ਨੇ ਨੇਤਾ, ਉਹਨਾਂ ਦਾ ਵਿਰੋਧ ਕੀਤਾ ਜਾ ਰਿਹਾ ਹੈ ਹਰਿਆਣੇ ਦੇ ਵਿੱਚ ਵੀ।
ਜੀ, ਬਿਲਕੁਲ।
ਬੀਜੇਪੀ ਦੇ ਜਿੰਨੇ ਵੀ ਆਗੂ ਨੇ ਪੂਰੇ ਮੁਲਕ ਦੇ ਵਿੱਚ ਉਹਨਾਂ ਦਾ ਵਿਰੋਧ ਕੀਤਾ ਜਾ ਰਿਹਾ, ਸਾਡੇ ਪੰਜਾਬ ਦੇ ਵਿੱਚ ਵੀ ਜੋ ਵਿਰੋਧ ਕੀਤਾ ਜਾ ਰਿਹਾ ਹੈ।
ਜੀ
ਸੋ ਉਹਨਾਂ ਦਾ ਇਹ ਕਹਿਣਾ ਹੈ ਕਿ ਇਹ ਟਸ ਤੋਂ ਮਸ ਵਿਰੋਧਾਂ ਦੇ ਬਾਵਜੂਦ ਵੀ ਜਿਹੜੀ ਬੀਜੇਪੀ ਹੈ, ਕੇਂਦਰ ਸਰਕਾਰ ਹੈ, ਇਹ ਟਸ ਤੋਂ ਮਸ ਨਹੀਂ ਹੋ ਰਹੀ, ਕਿਸਾਨਾਂ ਦੀ ਸੁਣ ਨਹੀਂ ਰਹੀ, ਜਿਹੜੇ ਕਾਲੇ ਕਾਨੂੰਨ ਹੈ ਇਹਨਾਂ ਨੂੰ ਰੱਦ ਨਹੀਂ ਕਰ ਰਹੀ।
ਜੀ ਜੀ ਜੀ, ਬਿਲਕੁਲ।
ਸੋ ਇਹ ਵਤੀਰੇ ਨੂੰ ਵੇਖਦੇ ਹੋਏ ਜੋ ਇਹਨਾਂ ਨੇ ਕਿਹਾ rakesh tikait ਹੋਰਾਂ ਨੇ ਕਿ ਹੋ ਸਕਦਾ ਹੈ ਕਿ ਇਹ ਅੰਦੋਲਨ ਆਉਣ ਵਾਲੇ ਪੰਜ ਸਾਲਾਂ ਤੱਕ ਵੀ ਜਾਰੀ ਰਹੇ।
ਬਿਲਕੁਲ
ਵੈਸੇ ਦੇਖਿਆ ਜਾਏ ਦੋ ਹਜ਼ਾਰ ਚੌਵੀ ਦੇ ਵਿੱਚ ਲੋਕ ਸਭਾ ਦੀਆਂ ਚੋਣਾਂ ਨੇ, ਤੇ ਦੋ ਹਜ਼ਾਰ ਚੌਵੀ ਤੱਕ ਦੇ ਇਹਨਾਂ ਨੇ ਕਿਹਾ, ਪਹਿਲਾਂ ਹੀ ਕਿਹਾ ਸੀਗਾ ਕਿ ਦੋ ਹਜ਼ਾਰ ਚੌਵੀ ਦੀਆਂ ਚੋਣਾਂ ਹੋਣਗੀਆਂ, ਉਹਦੇ 'ਚ ਸਰਕਾਰ ਬਦਲੂਗੀ ਤੇ ਫਿਰ ਜਿਹੜੇ ਅੰਦੋਲਨ ਹੈ, ਜਿਹੜਾ ਕਾਨੂੰਨ ਆ, ਉਹ ਆਟੋਮੈਟਿਕਲੀ ਜਿਹੜਾ ਹੈਗਾ ਉਹ ਰੱਦ ਹੋਊਗਾ।
ਜੀ ਜੀ, ਜੀ ਬਿਲਕੁਲ। ਇਸ ਦੇ ਨਾਲ ਹੀ Varinder ਜੀ, ਅਗਲਾ ਸਵਾਲ ਇਹ ਹੈ ਕਿ rakesh tikait ਨੇ ਇਹ ਵੀ ਗੱਲ ਆਖੀ ਹੈ ਕਿ ਜੇਕਰ ਸਰਕਾਰ ਨੇ ਕੋਈ ਜ਼ਬਰਦਸਤੀ ਕੀਤੀ ਤਾਂ ਬੀਜੇਪੀ ਇਹ ਸਮਝਣ ਕਿ ਉਹਨਾਂ ਦਾ ਕੀ ਬਣੇਗਾ।
ਦੇਖੋ, ਜਿਸ ਤਰੀਕੇ ਦੇ ਨਾਲ ਆਪਰੇਸ਼ਨ ਕਲੀਨ ਦੀਆਂ ਗੱਲਾਂ ਚੱਲ ਰਹੀਆਂ ਨੇ, ਲਫ਼ਜ਼ ਸੁਣਨ ਨੂੰ ਮਿਲਦੇ ਪਏ ਨੇ ਆਪਰੇਸ਼ਨ ਕਲੀਨ, ਆਪਰੇਸ਼ਨ ਕਲੀਨ।
ਜੀ। ਜੀ। ਬਿਲਕੁਲ।
ਉਹਦੇ ਨੂੰ ਧਿਆਨ 'ਚ ਰੱਖਦੇ ਹੋਏ ਕਿਸਾਨਾਂ ਨੇ ਕਿਹਾ ਕਿ ਆਪਰੇਸ਼ਨ ਸ਼ਕਤੀ ਦਾ ਪ੍ਰਦਰਸ਼ਨ, ਆਪਰੇਸ਼ਨ ਸ਼ਕਤੀ ਕੋਈ ਇਹਨਾਂ ਨੇ ਕਿਸਾਨਾਂ ਨੇ ਕੋਈ ਸਮਝ ਲਓ ਕਿ ਉੱਥੇ ਲੜਾਈ ਝਗੜਾ ਨਹੀਂ ਕਰਨਾ ਜਾਂ ਉੱਥੇ ਕੋਈ ਇਹੋ ਜਿਹਾ ਕੰਮ ਨਹੀਂ ਕਰਨਾ ਜਿਹਦੇ ਨਾਲ ਕੋਈ ਹਿੰਸਾ ਹੋ ਸਕੇ।
ਜੀ ਬਿਲਕੁਲ। ਜੀ
ਕਿਸਾਨਾਂ ਨੇ ਆਪਣੀ ਆਪਰੇਸ਼ਨ ਸ਼ਕਤੀ ਦਾ ਮਤਲਬ ਇਹ ਕੱਢਿਆ ਕਿ ਅਸੀਂ ਪੂਰੇ ਮੁਲਕ ਦੇ ਵਿੱਚ ਹਰ ਵਰਗ ਜਿਹੜਾ ਉਹ ਇਕਜੁੱਟ ਹੋ ਕੇ, ਇਕਜੁੱਟ ਤੇ ਪਹਿਲਾਂ ਹੀ ਹੈ, ਮਤਲਬ ਕਿ ਅਸੀਂ ਇਕਜੁੱਟ ਹੋ ਕੇ ਜਿਹੜੇ ਬੀਜੇਪੀ ਦੇ ਔਰ ਜਿਹੜੇ ਬੀਜੇਪੀ ਦੇ ਸਮਰਥਨ ਦੇ ਵਿੱਚ ਜਿਹੜੇ ਸਿਆਸੀ ਪਾਰਟੀਆਂ ਨੇ, ਆਗੂ ਨੇ, ਉਹਨਾਂ ਦਾ ਵਿਰੋਧ ਕਰਾਂਗੇ, ਪਿੰਡਾਂ ਦੇ ਵਿੱਚ ਵੜਨ ਜੋਗੇ ਨਹੀਂ ਛੱਡਾਂਗੇ ਇਹ ਜਿਹੜੇ ਜਿੰਨੇ ਵੀ ਆਗੂ ਨੇ।
ਜੀ। ਜੀ। ਜੀ ਬਿਲਕੁਲ। ਜੀ। ਜੀ। ਜੀ।
ਤੇ ਜਿਹੜੀਆਂ ਲੋਕ ਸਭਾ ਦੀਆਂ ਚੋਣਾਂ ਹੋਣੀਆਂ ਉਹਦੇ 'ਚ ਨਤੀਜਾ ਪਤਾ ਲੱਗ ਹੀ ਜਾਊਗਾ ਇਹਨਾਂ ਨੂੰ, ਕੇਂਦਰ ਸਰਕਾਰ ਨੂੰ, ਕਿਉਂਕਿ ਜਿਸ ਤਰੀਕੇ ਦੇ ਨਾਲ ਸੋਸ਼ਲ ਬਾਈਕਾਟ ਬਾਈਕਾਟ ਕੀਤਾ ਜਾ ਰਿਹਾ, ਸਿਆਸੀ ਜਿਹੜਾ ਹੈਗਾ ਬਾਈਕਾਟ ਕੀਤਾ ਜਾ ਰਿਹਾ, ਤੇ ਇਹਨਾਂ ਨੂੰ ਪਤਾ ਲੱਗ ਹੀ ਜਾਊਗਾ ਜੀ।
ਬਿਲਕੁਲ। ਜੀ ਜੀ ਬਿਲਕੁਲ।
ਜੀ
Varinder ਜੀ, ਮੇਘਾਲਿਆ ਦੇ ਜਿਹੜੇ ਰਾਜਪਾਲ ਨੇ ਉਹਨਾਂ ਨੇ ਫਿਰ ਇੱਕ ਵਾਰ ਕਿਸਾਨੀ ਹੱਕਾਂ ਦੇ ਵਿੱਚ ਗੱਲ ਕੀਤੀ ਹੈ। ਉਹਨਾਂ ਕਿਹਾ ਕਿ ਮਈ ਦੇ ਪਹਿਲੇ ਹਫ਼ਤੇ ਦੇ ਵਿੱਚ ਮੋਦੀ ਅਤੇ ਅਮਿਤ ਸ਼ਾਹ ਦੇ ਨਾਲ ਮਿਲ ਕੇ ਕਿਸਾਨ ਪੱਖੀ ਗੱਲ ਕਰਨਗੇ। ਕੀ ਲੱਗਦਾ ਹੈ ਕਿ ਕੀ ਸਿੱਟਾ ਨਿਕਲੇਗਾ?
ਦੇਖੋ, ਜਿਹੜੇ ਮੇਘਾਲਿਆ ਦੇ ਰਾਜਪਾਲ ਨੇ
ਜੀ
ਆਪਣੇ ਸਤਿਆਪਾਲ ਮਲਿਕ, ਬੜੇ ਸੀਨੀਅਰ ਬੀਜੇਪੀ ਦੇ ਆਗੂ ਨੇ, ਲੋਕ ਸਭਾ ਮੈਂਬਰ ਵੀ ਰਹੇ ਨੇ, ਹੋਰ ਵੀ ਕਈ ਅਹੁਦਿਆਂ 'ਤੇ ਰਹੇ ਨੇ।
ਜੀ ਜੀ ਬਿਲਕੁਲ।
ਸੋ ਇਹਨਾਂ ਨੇ ਪਹਿਲਾਂ ਵੀ ਇੱਕ ਕਿਸਾਨਾਂ ਪੱਖੀ ਸਟੇਟਮੈਂਟ ਦਿੱਤੀ ਸੀਗੀ ਆ ਕੁਝ ਦਿਨ ਪਹਿਲਾਂ ਹੀ।
ਜੀ।
ਉਹਨਾਂ ਨੇ ਕਿਹਾ ਸੀਗਾ ਜੇ ਕੁੱਤੀ ਮਰ ਜੇ ਤੇ ਅਫਸੋਸ ਪ੍ਰਗਟ ਕੀਤੇ ਜਾਂਦੇ ਨੇ, ਤੇ ਇੰਨੇ ਕਿਸਾਨ ਜਿਹੜੇ ਨੇ ਉਹ ਕਿਸਾਨੀ ਅੰਦੋਲਨ ਦੀ ਭੇਂਟ ਚੜ੍ਹ ਚੁੱਕੇ ਨੇ ਤੇ ਸਰਕਾਰ ਵੱਲੋਂ ਕੋਈ ਅਫਸੋਸ ਪ੍ਰਗਟ ਨਹੀਂ ਕੀਤਾ ਗਿਆ।
ਜੀ ਬਿਲਕੁਲ। ਜੀ। ਨਹੀਂ ਕੀਤਾ ਗਿਆ।
ਤੇ ਇਹਦੇ ਵਿੱਚ ਹੁਣ ਕੀ ਹੈ ਕਿ ਇਹ ਹਰਿਆਣੇ 'ਚ ਨਾ ਸਾਗਵਾਨ ਖਾਪ ਹੈਗੀ ਹੈ ਚਾਲੀ, ਸਾਗਵਾਨ ਖਾਪ ਚਾਲੀ ਦੇ ਪ੍ਰਧਾਨ ਸੋਮਵੀਰ ਸਾਗਵਾਨ ਨੇ ਸਤਿਆਪਾਲ ਮਲਿਕ ਨੂੰ ਇੱਕ ਚਿੱਠੀ ਭੇਜੀ ਸੀ, ਜਿਹਦੇ ਜਵਾਬ ਦੇ ਵਿੱਚ ਇਹਨਾਂ ਨੇ ਗੱਲ ਕੀਤੀ ਹੈ ਕਿ ਮਈ ਦੇ ਮਹੀਨੇ, ਮਲਿਕ ਨੇ ਕਿਹਾ ਕਿ ਮਈ ਦੇ ਮਹੀਨੇ ਪਹਿਲੇ ਹਫਤੇ ਦੇ ਵਿੱਚ ਹੀ ਉਹ ਕੇਂਦਰ ਸਰਕਾਰ ਤੇ ਕਿਸਾਨਾਂ ਦੇ, ਮਤਲਬ ਕੇਂਦਰ ਸਰਕਾਰ ਦੇ ਜਿਹੜੇ ਹੈਗੇ ਨੇ ਆਗੂ ਨਰਿੰਦਰ ਮੋਦੀ ਪ੍ਰਧਾਨ ਮੰਤਰੀ ਔਰ ਜਿਹੜੇ ਦੂਸਰੇ ਅਮਿਤ ਸ਼ਾਹ ਨੇ ਹੋਮ ਮਿਨਿਸਟਰ, ਇਹਨਾਂ ਨਾਲ ਗੱਲ ਕਰਨਗੇ, ਤੋਮਰ ਨਾਲ ਗੱਲ ਕਰਨਗੇ, ਕਿਸਾਨਾਂ ਤੇ ਸਰਕਾਰ ਦੇ ਵੇਲੇ ਦਰਮਿਆਨ ਇੱਕ ਪੁਲ ਦਾ ਕੰਮ ਕਰਨਗੇ ਤੇ ਇਹ ਕੋਸ਼ਿਸ਼ ਕਰਨਗੇ ਕਿ ਕਿਸਾਨਾਂ ਦੇ ਹੱਕ ਦੇ ਵਿੱਚ ਫੈਸਲਾ ਜਿਹੜਾ ਉਹ ਆ ਜਾਏ।
ਜੀ। ਜੀ
ਕਿਉਂਕਿ ਜਿਸ ਤਰੀਕੇ ਦੇ ਨਾਲ ਉਹਨਾਂ ਨੇ ਕਿਹਾ ਕਿ ਸਰਕਾਰ ਦਾ ਜਿਹੜਾ ਰਵੱਈਆ ਕਿਸਾਨਾਂ ਪ੍ਰਤੀ ਬੜਾ ਨਿਰਦਈ ਰਵੱਈਆ ਰਿਹਾ, ਔਰ ਜਿਸ ਤਰੀਕੇ ਦੇ ਨਾਲ ਇਸ ਵੇਲੇ ਸੰਸਦ ਦੇ ਵਿੱਚ ਕਾਨੂੰਨ ਪਾਸ ਕੀਤੇ ਗਏ ਨੇ, ਉਹਨਾਂ ਉਹਦਾ ਉਹਨਾਂ ਦਾ ਜ਼ਿਕਰ ਕੀਤਾ ਸੀਗਾ। ਮਤਲਬ ਦੇਸ਼ ਦੇ ਕਿਸਾਨਾਂ ਨੇ ਮਤਲਬ ਜਿਸ ਤਰੀਕੇ ਨਾਲ ਸ਼ਾਂਤੀਪੂਰਨ ਢੰਗ ਦੇ ਨਾਲ ਇਹ ਅੰਦੋਲਨ ਨੂੰ ਛੇੜਿਆ, ਇੱਕ ਲੰਮੀ ਜਿਹੜੀ ਲੜਾਈ ਲੜੀ ਹੈ ਤੇ ਕਈ ਕਿਸਾਨ ਜਿਹੜੇ ਸਾਥੀ ਨੇ ਉਹਨਾਂ ਨੇ ਗਵਾਇਆ ਵੀ ਹੈ, ਉਹ ਹੈ ਨਾ ਆਪਣੇ ਸਾਥੀਆਂ ਨੂੰ ਗਵਾਇਆ, ਪਰ ਕੇਂਦਰ ਸਰਕਾਰ ਨੇ ਕਦੀ ਵੀ ਕਿਤੇ ਇੱਕ ਵਾਰ ਵੀ ਅਫਸੋਸ ਜਿਹੜਾ ਹੈ ਉਹ ਜ਼ਾਹਰ ਨਹੀਂ ਕੀਤਾ।
ਜੀ
ਇਸ ਅੰਦੋਲਨ ਨੂੰ ਲੈ ਕੇ ਸਤਿਆਪਾਲ ਮਲਿਕ ਨੇ ਜੋ ਕਿਸਾਨਾਂ ਨੂੰ ਇੱਕ ਸ਼ਾਬਾਸ਼ ਵੀ ਦਿੱਤੀ ਹੈ ਕਿ ਕਿਸ ਤਰੀਕੇ ਦੇ ਨਾਲ ਇਹ ਕੰਮ ਕਰ ਰਹੇ ਨੇ, ਔਰ ਜੋ ਇਸ ਵੇਲੇ ਜੋ ਸਰਕਾਰ ਹੈ ਉਹ ਮਤਲਬ ਕਿ ਝਾਂਸੇ ਦੇ ਵਿੱਚ ਨਾ, ਉਹਨਾਂ ਨੇ ਕਿਹਾ ਕਿ ਕਿਸਾਨ ਸਰਕਾਰ ਦੇ ਝਾਂਸੇ 'ਚ ਨਾ ਆ ਕੇ ਇੱਕ ਇਕਜੁੱਟਤਾ ਰੱਖਣ, ਏਕਤਾ ਬਣਾਈ ਰੱਖਣ ਤੇ ਮਤਲਬ ਕਿ ਜੋ ਵੀ ਆ ਉਹ ਚਾਹੁੰਦੇ ਨੇ ਕਿ ਜਲਦੀ ਮਈ ਦੇ ਪਹਿਲੇ ਮਹੀਨੇ, ਜਿਹੜਾ ਪਹਿਲੇ ਹਫਤੇ, ਮਈ ਦੇ ਪਹਿਲੇ ਹਫਤੇ ਉਹ ਇਹ ਜਿਹੜਾ ਹੈਗਾ ਸਰਕਾਰ ਦੇ ਨਾਲ ਗੱਲਬਾਤ ਕਰਨਗੇ।
ਜੀ
ਅੱਛਾ, ਦੂਸਰੀ ਗੱਲ ਇਹ ਆਰਤੀ ਜੀ ਕਿ ਦੇਸ਼ ਭਰ ਦੇ ਵਿੱਚ ਜਿੰਨੇ ਵੀ ਬੁੱਧੀਜੀਵੀ ਨੇ, ਜਿਨ੍ਹਾਂ ਦੇ ਵਿੱਚ ਵਾਈਸ ਚਾਂਸਲਰ ਨੇ ਯੂਨੀਵਰਸਿਟੀਜ਼ ਦੇ, Member of Planning Commission of India ਦੇ ਜਿਹੜੇ ਹੈਗੇ ਨੇ ਮੈਂਬਰ ਨੇ, ਜਿਹੜੇ ਸੇਵਾ ਮੁਕਤ ਆਈ ਪੀ ਐਸ ਅਫਸਰ ਨੇ, I S ਅਫਸਰ ਨੇ, ਕਈ ਸੀਨੀਅਰ ਪੱਤਰਕਾਰ ਨੇ, ਉਹਨਾਂ ਨੇ ਵੀ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਤੇ ਖੇਤੀਬਾੜੀ ਮੰਤਰੀ ਨਰਿੰਦਰ ਸਿੰਘ ਤੋਮਰ ਨੂੰ ਇੱਕ ਚਿੱਠੀ ਘੱਲੀ ਹੈ।
ਜੀ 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 ਜੀ
ਉਹ ਚਿੱਠੀ ਭੇਜੀ ਹੈ ਕਿ ਭਾਈ ਤੁਸੀਂ ਕਿਸਾਨਾਂ ਦੇ ਨਾਲ ਜਿਹੜਾ ਹੈਗਾ ਗੱਲਬਾਤ ਦਾ ਕਿਸਾਨਾਂ ਨੂੰ ਸੱਦਾ ਦਿਓ ਤਾਂ ਜੋ ਮਤਲਬ ਕਿ ਇਹ ਜਿਹੜਾ ਸਿਰੇ ਲੱਗ ਸਕੇ, ਕਿਸਾਨਾਂ ਦੇ ਹੱਕ ਦੇ ਵਿੱਚ ਫੈਸਲਾ ਆ ਸਕੇ।
ਜੀ ਬਿਲਕੁਲ
ਦੇਖੋ, ਆਖਰੀ ਜਿਹੜੀ ਬੈਠਕ ਹੋਈ ਸੀ ਬਾਈ ਜਨਵਰੀ ਨੂੰ ਹੋਈ ਸੀ, ਗਿਆਰਾਂ ਗੇੜਾਂ ਦੀਆਂ ਬੈਠਕਾਂ ਸੀਗੀਆਂ, ਜੋ ਆਖਰੀ ਬੈਠਕ ਜਿਹੜੀ ਬਾਈ ਜਨਵਰੀ ਨੂੰ ਹੋਈ ਸੀ, ਉਸ ਤੋਂ ਬਾਅਦ ਕੋਈ ਵੀ ਗੱਲਬਾਤ ਨਹੀਂ ਹੋਈ।
ਜੀ ਬਿਲਕੁਲ ਜੀ
ਪ੍ਰਧਾਨ ਮੰਤਰੀ ਕਹਿੰਦੇ ਸੀ ਜੀ ਇੱਕ ਫੋਨ ਕਾਲ ਦੀ ਦੂਰੀ ਹੈ, ਤਾਂ ਮੈਂ ਖਿਆਲ ਇੰਨੀ ਦੇਰ ਹੋ ਗਈ ਹੈ ਬਾਈ ਜਨਵਰੀ ਤੋਂ ਬਾਅਦ ਉਹ ਇੱਕ ਫੋਨ ਜਿਹੜਾ ਉਹ ਉਹੀ ਨਹੀਂ ਆਇਆ, ਕਿਸਾਨਾਂ ਨੂੰ ਸੱਦਾ ਨਹੀਂ ਦਿੱਤਾ ਗੱਲਬਾਤ ਦਾ।
ਜੀ ਜੀ
ਤੇ ਹੁਣ ਬੁੱਧੀਜੀਵੀ ਵੀ ਲੱਗੇ ਹੋਏ ਨੇ ਦੇਸ਼ ਦੇ ਵਿੱਚ ਵੀ ਇਹ ਜਿਹੜਾ ਲੜਾਈ ਅੰਦੋਲਨ ਚੱਲ ਰਿਹਾ ਕਿਸਾਨਾਂ ਦਾ, ਇੰਨੇ ਲੰਬੇ ਸਮੇਂ ਤੋਂ ਚੱਲ ਰਿਹਾ, ਪੰਜ ਮਹੀਨੇ ਦੇ ਕੋਲ ਹੋ ਚੱਲੇ ਨੇ, ਵੀ ਇਹ ਜਿਹੜੇ ਨੇੜੇ ਲੱਗ ਜੇ ਤਾਂ ਜੋ ਕਿਸਾਨ ਜਿਹੜੇ ਹੈਗੇ ਨੇ ਉਹ ਆਪਣੇ ਮਤਲਬ ਕਿ ਉਹਨਾਂ ਨੂੰ ਵੀ ਰਾਹਤ ਮਿਲ ਸਕੇ।
ਜੀ ਬਿਲਕੁਲ ਜੀ ਬਿਲਕੁਲ ਹੂੰ
ਕਿਉਂਕਿ ਜਿਸ ਤਰੀਕੇ ਦੇ ਨਾਲ ਗੱਲ ਇਹ ਹੈ ਕਿ ਇੱਕ ਤਰ੍ਹਾਂ ਦੀ ਲੜਾਈ ਹੈ, ਇੱਕ ਤਰ੍ਹਾਂ ਨਾਲ ਆਜ਼ਾਦੀ ਦੀ ਲੜਾਈ ਆਪਾਂ ਕਹਿ ਸਕਦੇ ਹਾਂ।
ਹੂੰ ਜੀ
ਮੈਂ ਅਕਸਰ ਜ਼ਿਕਰ ਕਰਦਾ ਹੁੰਦਾ ਕਿ ਸ਼ਹੀਦ ਆਜ਼ਮ ਭਗਤ ਸਿੰਘ ਕਹਿੰਦੇ ਹੁੰਦੇ ਸੀਗੇ ਕਿ ਉਹਨਾਂ ਦੀ ਕਈ ਪਰਿਵਾਰਕ ਮੈਂਬਰਾਂ ਨੂੰ ਵੀ ਮਿਲਿਆ ਤੇ ਉਹ ਕਹਿੰਦੇ ਦੱਸਦੇ ਹੁੰਦੇ ਸੀਗੇ ਕਿ ਭਗਤ ਸਿੰਘ ਹੁਰਾਂ ਦਾ ਜਿਹੜੀ ਵਿਚਾਰਧਾਰਾ ਸੀਗਾ ਸੀਗੀ, ਉਹ ਕਹਿੰਦੇ ਸੀਗੇ ਵੀ ਅਸੀਂ ਅੰਗਰੇਜ਼ਾਂ ਤੋਂ ਦੇਸ਼ ਨੂੰ ਆਜ਼ਾਦ ਕਰਾਉਣਾ ਮਕਸਦ ਨਹੀਂ, ਸਾਡਾ ਮਕਸਦ ਹੈ ਸਿਸਟਮ ਤੋਂ, ਭੈੜੇ ਸਿਸਟਮ ਤੋਂ ਮੁਲਕ ਨੂੰ ਆਜ਼ਾਦ ਕਰਾਉਣਾ।
ਜੀ ਹੂੰ ਜੀ ਬਿਲਕੁਲ।
ਜੇ ਅੰਗਰੇਜ਼ ਚਲੇ ਵੀ ਜਾਂਦੇ ਆ ਪਰ ਸਿਸਟਮ ਨਹੀਂ ਬਦਲਦਾ, ਫਿਰ ਆਜ਼ਾਦੀ ਦੇ ਕੋਈ ਮਾਇਨੇ ਨਹੀਂ ਰਹਿ ਜਾਂਦੇ।
ਜੀ ਜੀ ਕੋਈ ਮਾਇਨੇ ਨਹੀਂ, ਬਿਲਕੁਲ।
ਤੇ ਉਹੀ ਚੀਜ਼ ਹੈ, ਅੰਗਰੇਜ਼ ਚਲੇ ਗਏ ਨੇ, ਸਾਡੇ ਆਪਣੇ ਲੋਕ ਹੀ ਸਾਡੇ ਤੇ ਅੰਗਰੇਜ਼ਾਂ ਤੋਂ ਭੈੜਾ ਵਤੀਰਾ ਆਪਣੇ ਲੋਕਾਂ ਨਾਲ ਕਰ ਰਹੇ ਨੇ।
ਜੀ ਕਰ ਰਹੇ ਨੇ, ਬਿਲਕੁਲ।
ਸੋ ਆਜ਼ਾਦੀ ਦੇ ਕੋਈ ਮਾਇਨੇ ਮੈਂ ਨਹੀਂ ਸਮਝਦਾ ਕੋਈ ਕੋਈ ਰਹਿ ਗਏ ਨੇ। ਆਜ਼ਾਦ ਲੋਕ ਆਜ਼ਾਦ ਨਹੀਂ ਹੋਏ, ਇਸ ਸਿਸਟਮ ਦੇ ਫਿਰ ਗੁਲਾਮ ਹੋ ਗਏ ਨੇ। ਸਿਸਟਮ ਹੁੰਦਾ ਕਿ ਹਰ ਬੰਦੇ ਨੂੰ ਹਰ ਤਰੀਕੇ ਦੇ ਨਾਲ ਜੋ ਆਜ਼ਾਦੀ ਹੋਵੇ, ਕੰਮ ਕਰ ਕਰਨ ਦੀ, ਕਰਪਸ਼ਨ ਨਾ ਹੋਵੇ, ਸਿਸਟਮ ਵਧੀਆ ਹੋਵੇ।
ਜੀ।
ਪਰ ਤੁਸੀਂ ਦੇਖ ਲਓ ਕਿ ਬ੍ਰਿਟਿਸ਼ ਗਵਰਨਮੈਂਟ ਤੋਂ ਬਾਅਦ ਜਿਹੜੀ ਕਰਪਸ਼ਨ ਹੈ ਉਹ ਬਹੁਤ ਵੱਡੇ ਪੱਧਰ ਤੇ ਫੈਲੀ ਹੈ।
ਜੀ
ਸਾਡੇ ਆਪਣੇ ਲੋਕਾਂ ਨੇ ਸਾਡੇ ਤੇ ਰਾਜ ਕਰ ਰਹੇ ਨੇ। ਇਹ ਜਮਹੂਰੀਅਤ ਹੈ, ਰਾਜ ਕਰਨਾ ਕੋਈ ਉਹ ਇੱਕ ਮੋਨਾਰਕੀ ਸਿਸਟਮ ਨਹੀਂ ਹੈਗਾ ਕਿ ਰਾਜੇ ਮਹਾਰਾਜਿਆਂ ਦਾ ਸਮਾਂ ਨਹੀਂ ਹੈਗਾ ਕਿ ਤੁਸੀਂ ਰਾਜ, ਸਾਡੇ ਰਿਪਰੈਜ਼ੈਂਟੇਟਿਵ ਨੇ।
ਬਿਲਕੁਲ। ਜੀ
ਸੋ ਇਹ ਲੋਕ ਸਾਡੇ ਤੇ ਰਾਜ ਕਰ ਰਹੇ ਨੇ, ਸਾਨੂੰ ਦਬਾ ਰਹੇ ਨੇ ਪਾਵਰ ਆਪਣੇ ਹੱਥਾਂ 'ਚ ਲੈ ਕੇ।
ਜੀ ਬਿਲਕੁਲ।
ਨੀਤੀਆਂ ਜਿਹੜੀਆਂ ਲੋਕਾਂ ਦੇ ਖਿਲਾਫ ਨੀਤੀਆਂ ਚੱਲ ਰਹੀਆਂ ਨੇ। ਉੱਨੀ ਸੌ ਸੰਤਾਲੀ ਦੇ ਵਿੱਚ ਆਜ਼ਾਦੀ ਦੀ ਜਿਹੜੀ ਆਜ਼ਾਦ ਹੋਇਆ ਸੀ ਮੁਲਕ, ਗੋਰਿਆਂ ਤੋਂ ਆਜ਼ਾਦ ਹੋਇਆ ਸੀ, ਭੈੜੇ ਸਿਸਟਮ ਤੋਂ ਆਜ਼ਾਦ ਨਹੀਂ ਹੋਇਆ।
ਹੂੰ ਜੀ
ਇੱਕ ਚੀਜ਼ ਬੜੀ ਧਿਆਨ ਦੇਣ ਵਾਲੀ ਹੈ ਕਿ ਜਿਸ ਤਰੀਕੇ ਦੇ ਨਾਲ ਉਹ ਅਜੇ ਤੱਕ ਵੀ ਉਹ ਦੇਸ਼ ਨੂੰ ਅਸਲ ਆਜ਼ਾਦੀ ਨਹੀਂ ਮਿਲੀ। ਸੋ ਇਹ ਗੁਲਾਮੀ ਦੇ ਨਤੀਜੇ ਨੇ ਕਿ ਜੋ ਲੋਕ ਵਿਰੋਧੀ ਨੀਤੀਆਂ ਸਰਕਾਰ ਬਣਾ ਰਹੀ ਹੈ।
ਜੀ
ਕਿਸਾਨੀ ਨੂੰ ਕਿਸਾਨ ਜਦ ਮੰਨਦੇ ਹੀ ਨਹੀਂ ਪਏ ਸਾਨੂੰ ਇਹਨਾਂ ਕਾਨੂੰਨਾਂ ਨੂੰ ਲੈ ਕੇ ਵੀ ਸਾਨੂੰ ਇਹ ਕਾਨੂੰਨ ਨਹੀਂ ਚਾਹੀਦੇ, ਫਿਰ ਉਹਨਾਂ ਤੇ ਥੋਪੇ ਜਾ ਰਹੇ ਨੇ।
ਜੀ ਬਿਲਕੁਲ। ਜੀ ਬਿਲਕੁਲ।
ਸੋ ਇਹ ਇੱਕ ਤਰੀਕੇ ਦੇ ਨਾਲ ਇਹ ਇੱਕ ਨਵੀਂ ਲੜਾਈ ਹੈ, ਇੱਕ ਆਜ਼ਾਦੀ ਦੀ ਲੜਾਈ ਵਰਗੀ ਇਹ ਲੜਾਈ ਹੈ।
ਜੀ।
ਤੇ ਇਹ ਮੈਂ ਸਮਝਦਾ ਕਿ ਸਰਕਾਰ ਜੇ ਲੋਕਾਂ ਦੇ ਹਿੱਤ ਦੀ ਗੱਲ ਕਰਦੀ ਹੈ ਜਾਂ ਕਰੇ ਤੇ ਉਹਨਾਂ ਨੂੰ ਇਹ ਕਾਨੂੰਨ ਜਿਹੜੇ ਰੱਦ ਕਰ ਦੇਣੇ ਚਾਹੀਦੇ ਨੇ ਤੇ ਕਿਸਾਨਾਂ ਦੇ ਪੱਖੀ ਜਿਹੜਾ ਫੈਸਲਾ ਉਹ ਦੇਣਾ ਚਾਹੀਦਾ।
ਜੀ, ਮਤਲਬ ਕਿ ਕੀ ਲੱਗਦਾ ਹੈ ਕਿ ਜੇ ਸਤਪਾਲ ਮਲਿਕ ਜੀ ਜੇ ਗੱਲਬਾਤ ਕਰਦੇ ਆ ਮੋਦੀ ਸਰਕਾਰ ਨਾਲ ਤੇ ਅਮਿਤ ਸ਼ਾਹ ਨਾਲ ਮਿਲ ਕੇ, ਤੇ ਕੀ ਅਗਲਾ ਕੀ ਨਤੀਜਾ ਨਿਕਲ ਸਕਦਾ ਆ?
ਦੇਖੋ ਕਾਫੀ ਅੱਛ
ਕੀ ਉਹ ਸਮਝਾ ਸਮਝਾਉਣ ਦੇ ਵਿੱਚ ਕਾਮਯਾਬ ਹੋ ਜਾਣਗੇ?
ਦੇਖੋ ਗੱਲ ਇਹ ਹੈ ਕਿ ਇਸ ਵੇਲੇ ਜੋ ਦੋ ਚੀਜ਼ਾਂ ਨੇ, ਜਿਹੜੇ ਸੱਤਿਆਪਾਲ ਮਲਿਕ ਨੇ ਇਹ ਪਹਿਲਾਂ ਵੀ ਜੋ ਆਪਣੇ ਕਿਸਾਨਾਂ ਦੇ ਪੱਖੀ ਗੱਲ ਕਰਦੇ ਰਹੇ ਨੇ।
ਜੀ
ਇਹਨਾਂ ਨੇ ਪਹਿਲਾਂ ਵੀ ਕਿਹਾ ਕਿ ਜੇ ਸਰਕਾਰ ਕੋਈ ਸਖਤ ਫੈਸਲਾ ਉਹਨਾਂ ਦੇ ਖਿਲਾਫ ਲੈਂਦੀ ਹੈ, ਜਿਸ ਤਰੀਕੇ ਦੇ ਨਾਲ ਉਹਨਾਂ ਨੇ ਆਪਣੀ ਪਾਰਟੀ ਦੇ ਖਿਲਾਫ ਹੋ ਕੇ ਕਿਸਾਨਾਂ ਦੇ ਵੱਲ ਦੀ ਗੱਲ ਕੀਤੀ, ਉਹ ਕਹਿੰਦੇ ਨੇ ਕਿ ਜੇ ਮੰਨ ਲਓ ਮੈਂ ਅੱਜ ਰਾਜਪਾਲ, ਅੱਜ ਮੈਂ ਕਿਸਾਨਾਂ ਦੇ ਪੱਖੀ ਗੱਲ ਕਰਦਾ, ਜੇ ਸਰਕਾਰ ਮੇਰੇ ਖਿਲਾਫ ਕੋਈ ਫੈਸਲਾ ਦਿੰਦੀ ਹੈ ਤੇ ਮੈਂ ਰਾਜਪਾਲ ਨਾ ਹੋ ਕੇ ਫਿਰ ਮੈਂ ਕਿਸਾਨਾਂ ਦੇ ਹੱਕ ਦੇ ਵਿੱਚ ਗੱਲ ਕਰਾਂਗਾ, ਉਹਨਾਂ ਦੇ ਹੱਕੀ ਗੱਲ ਕਰਾਂ, ਉਹਨਾਂ ਦੇ ਪੱਖ ਦੇ ਵਿੱਚ ਗੱਲ ਕਰਾਂਗਾ।
ਜੀ ਬਿਲਕੁਲ। ਜੀ ਜੀ ਬਿਲਕੁਲ। ਹੂੰ ਬਿਲਕੁਲ। ਜੀ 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 ਬਿਲਕੁਲ।
ਸੋ ਦੂਜੇ ਪਾਸੇ ਜੇ ਜਿਹੜੀ ਨਰਿੰਦਰ ਮੋਦੀ ਔਰ ਜਿਹੜੇ ਤੋਮਰ ਨੇ ਜਾਂ ਅਮਿਤ ਸ਼ਾਹ ਨੇ, ਉਹਨਾਂ ਦਾ ਜਿਹੜਾ ਰਵੱਈਆ ਹੈਗਾ ਇੱਕ ਡਿਕਟੇਟਰਸ਼ਿਪ ਵਾਲਾ ਰਵੱਈਆ ਕਿਸਾਨ ਦੱਸ ਰਹੇ ਨੇ।
ਮੋਦੀ ਜੀ ਜੀ ਬਿਲਕੁਲ। ਹਾਂਜੀ।
ਕਿਸਾਨ ਜੋ ਦੱਸ ਰਹੇ ਨੇ, ਲੋਕ ਜੋ ਦੱਸ ਰਹੇ ਨੇ, ਉਹ ਡਿਕਟੇਟਰਸ਼ਿਪ ਵਾਲਾ ਜਿਹੜਾ ਰਵੱਈਆ ਨਾ, ਡਿਕਟੇਟਰ ਵਾਲਾ ਰਵੱਈਆ ਅਖਤਿਆਰ ਕੀਤਾ ਹੋਇਆ।
ਜੀ ਬਿਲਕੁਲ। ਜੀ
ਦੇਖੋ, ਇਹ ਤੇ ਆਉਣ ਵਾਲਾ ਸਮਾਂ, ਕਿਉਂਕਿ ਦਬਾਅ ਤੇ ਪੈ ਹੀ ਰਿਹਾ ਸਰਕਾਰ ਨੂੰ।
ਹੂੰ
ਨਰਿੰਦਰ ਮੋਦੀ ਹੋਰਾਂ ਨੂੰ, ਪ੍ਰਧਾਨ ਮੰਤਰੀ ਸਾਹਿਬ ਨੂੰ ਪਤਾ ਹੈ ਵੀ ਜਿਸ ਤਰੀਕੇ ਦੇ ਨਾਲ ਪੂਰੇ ਮੁਲਕ ਦੇ ਵਿੱਚ ਲੋਕ ਜਿਹੜੇ ਹੈ ਉਹ ਇਹ ਰਵੱਈਏ ਦੇ, ਕੇਂਦਰ ਸਰਕਾਰ ਦੇ ਰਵੱਈਏ ਦੇ ਖਿਲਾਫ ਹੋ ਚੁੱਕੇ ਨੇ।
ਜੀ ਜੀ ਜੀ
ਹੁਣ ਦੂਜੇ ਪਾਸੇ ਗੱਲ ਇਹ ਹੈ ਕਿ ਜਿਸ ਤਰੀਕੇ ਦੇ ਨਾਲ ਕਾਰਪੋਰੇਟ ਘਰਾਣੇ ਉਹ ਇਹ ਸਰਕਾਰ ਨੂੰ ਨਚਾ ਰਹੇ ਨੇ, ਜੋ ਵੀ ਕੰਮ ਚੱਲ ਰਿਹਾ, ਸਭ ਨੂੰ ਪਤਾ ਹੈ ਕਿ ਕਾਰਪੋਰੇਟ ਘਰਾਣਿਆਂ ਦੇ ਕਹਿਣ ਦੇ ਉੱਤੇ ਸਾਰਾ ਸਿਸਟਮ ਚੱਲ ਰਿਹਾ।
ਜੀ ਜੀ ਜੀ
ਸੋ ਗੱਲ ਇਹ ਹੈ ਕਿ ਇਹ ਤੇ ਸਮਾਂ ਹੀ ਦੱਸੂਗਾ, ਇਸ ਵੇਲੇ ਅਸੀਂ ਕੁਝ ਨਹੀਂ ਕਹਿ ਸਕਦੇ, ਕਿਉਂਕਿ ਜੋ ਕਾਰਪੋਰੇਟ ਘਰਾਣੇ ਹਾਲੇ ਤੱਕ ਇਹ ਨਹੀਂ ਵੀ ਅੱਜ ਦੀ ਗੱਲ ਹੈ, ਅੱਜ ਤੋਂ ਅਸੀਂ ਕੁਝ ਦਹਾਕੇ ਪਹਿਲਾਂ ਵੀ ਚੱਲਦੀ ਹੈ, ਲਗਾਤਾਰ ਇਹੀ ਚੀਜ਼ਾਂ ਹੋ ਰਹੀਆਂ ਨੇ ਕਿ ਜਿਹੜੇ ਕਾਰਪੋਰੇਟ ਘਰਾਣੇ ਨੇ, ਧਨਾਢ ਬੰਦੇ ਨੇ, ਉਹੀ ਇਸ ਦੇਸ਼ ਨੂੰ ਜਿਹੜਾ ਹੈਗਾ ਕਾਨੂੰਨ ਆਪਣੇ ਅਕੋਰਡਿੰਗਲੀ ਬਣਾਉਂਦੇ ਨੇ।
ਜੀ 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 ਬਿਲਕੁਲ ਜੀ ਬਿਲਕੁਲ ਬਿਲਕੁਲ
ਕਾਨੂੰਨ ਗਰੀਬ ਆਦਮੀ ਵਾਸਤੇ ਹੁੰਦਾ ਹੈ, ਸਖਤੀ ਜਿਹੜੀ ਹੈ ਕਾਨੂੰਨ ਦੇ ਵਿੱਚ ਗਰੀਬ ਆਦਮੀ ਵਾਸਤੇ, ਕਿਸੇ ਅਮੀਰ ਆਦਮੀ ਵਾਸਤੇ ਕੋਈ ਸਖਤੀ ਹੈ?
ਜੀ
ਉਹਨਾਂ ਨੇ ਆਪਣੀ ਸਹੂਲਤ ਲਈ ਕਾਨੂੰਨ ਬਣਵਾਉਣੇ ਆ। ਇੱਥੇ ਬਹੁਤ ਸਾਰੀਆਂ ਚੀਜ਼ਾਂ, ਦੇਖੋ ਮੈਂ ਬੋਲ ਵੀ ਨਹੀਂ ਸਕਦਾ, ਬਹੁਤ ਸਾਰੇ ਜਿਹੜੇ ਲਫ਼ਜ਼ ਨੇ ਉਹ ਜ਼ਿਆਦਾ ਹਾਰਸ਼ ਹੋਣਗੇ, ਜ਼ਿਆਦਾ ਸਖਤ ਹੋਣਗੇ, ਪਰ ਜੇ ਸੱਚਾਈ ਇਹੀ ਹੈ ਜੋ ਕਾਰਪੋਰੇਟ ਘਰਾਣੇ ਨੇ ਆਪਣੀ ਸਹੂਲਤ ਦੇ ਲਈ ਕਾਨੂੰਨ ਬਣਵਾ ਲੈਂਦੇ ਨੇ।
ਜੀ ਜੀ ਬਿਲਕੁਲ ਜੀ।
ਪਰ ਗੱਲ ਇਹ ਹੈ ਕਿ ਜੋ ਸੱਤਿਆਪਾਲ ਮਲਿਕ ਹੋਰਾਂ ਨੇ ਜਿਹੜਾ ਇਨੀਸ਼ੀਏਟਿਵ ਲੈਣ ਦੀ ਗੱਲ ਕਹੀ ਹੈ, ਉਹ ਬੜੀ ਸ਼ਲਾਘਾਯੋਗ ਗੱਲ ਹੈ।
ਹੂੰ ਜੀ ਕਹੀਏ ਬਿਲਕੁਲ
ਉਹ ਬੜੀ ਜਿੰਨੀ ਵੀ ਸ਼ਲਾਘਾ ਕੀਤੀ ਜਾਵੇ ਸੱਤਿਆਪਾਲ ਮਲਿਕ ਹੋਰਾਂ ਦੀ, ਉਹ ਥੋੜ੍ਹੀ ਹੈ।
ਜੀ ਜੀ ਬਿਲਕੁਲ
ਤੇ ਉਹਨਾਂ ਨੇ ਬਹੁਤ ਵਧੀਆ ਗੱਲ ਕਹੀ ਹੈ। ਹੁਣ ਗੱਲ ਹੈ ਕਿ ਇਹ ਸਮਾਂ ਹੀ ਦੱਸੂਗਾ ਕਿ ਨਰਿੰਦਰ ਮੋਦੀ ਹੋਰੀ ਤੇ ਸਾਡੇ ਹੋਮ ਮਿਨਿਸਟਰ ਜਿਹੜੇ ਨੇ ਅਮਿਤ ਸ਼ਾਹ, ਉਹ ਇਹਨਾਂ ਦੇ ਜਿਹੜੇ ਹੈਗੇ ਮਸ਼ਵਰੇ ਨੂੰ ਮੰਨਦੇ ਨੇ ਕਿ ਨਹੀਂ ਮੰਨਦੇ।
ਜੀ ਜੀ ਅਮਿਤ ਸ਼ਾਹ ਜੀ ਜੀ
ਦੂਜੇ ਪਾਸੇ ਮੈਂ ਜਿਹੜੀ ਗੱਲ ਕੀਤੀ ਹੈ ਕਿ ਦੇਸ਼ ਭਰ ਦੇ ਬੁੱਧੀਜੀਵੀਆਂ ਨੇ ਵੀ ਚਿੱਠੀ ਭੇਜੀ ਹੈ ਅਮਿਤ ਸ਼ਾਹ ਨੂੰ ਤੇ ਨਰਿੰਦਰ ਮੋਦੀ ਨੂੰ ਕਿ ਭਾਈ ਇਹ ਕਿਸਾਨਾਂ ਨੂੰ ਸੱਦਾ ਦੇ ਕੇ ਦੁਬਾਰਾ ਗੱਲਬਾਤ ਸ਼ੁਰੂ ਕੀਤੀ ਜਾਵੇ ਤੇ ਕਿਸਾਨਾਂ ਦੇ ਹੱਕ ਦੇ ਵਿੱਚ ਫੈਸਲਾ ਦਿੱਤਾ ਜਾਵੇ।
ਜੀ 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 ਬਿਲਕੁਲ ਜੀ ਬਿਲਕੁਲ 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 ਬਿੰਦਰ ਜੀ, ਸਮੇਂ ਦੀ ਨਜ਼ਾਕਤ ਨੂੰ ਦੇਖਦੇ ਹੋਏ ਮੈਂ ਚਰਚਾ ਦਾ ਵਿਸ਼ਾ ਨੂੰ ਵਿਰਾਮ ਦਿੰਦੀ ਹਾਂ।
ਜੀ,
ਤੁਹਾਡਾ ਬਹੁਤ ਬਹੁਤ ਧੰਨਵਾਦ।
ਸ਼ੁਕਰੀਆ।
ਜਿਵੇਂ ਕਿ ਤੁਸੀਂ ਸੁਣਿਆ ਕਿ ਕੇਂਦਰ ਸਰਕਾਰ ਦੇ ਵੱਲੋਂ ਕਿਸਾਨੀ ਅੰਦੋਲਨ ਨੂੰ ਕਮਜ਼ੋਰ ਕਰਨ ਦੇ ਲਈ ਕੋਸ਼ਿਸ਼ ਜਿਹੜੀ ਹੈ ਉਹ ਲਗਾਤਾਰ ਜਾਰੀ ਹੈ। ਦੂਜੇ ਪਾਸੇ ਮੇਘਾਲਿਆ ਦੇ ਰਾਜਪਾਲ ਸਤਪਾਲ ਮਲਿਕ ਨੇ ਵੀ ਇਹ ਗੱਲ ਆਖੀ ਹੈ ਕਿ ਮੋਦੀ ਸਰਕਾਰ ਨਾਲ ਅਤੇ ਅਮਿਤ ਸ਼ਾਹ ਦੇ ਨਾਲ ਮਿਲ ਕੇ ਕਿਸਾਨੀ ਪੱਖ ਦੇ ਵਿੱਚ ਗੱਲਬਾਤ ਕਰਨਗੇ। ਹੁਣ ਇਸ ਮੁਲਾਕਾਤ ਦਾ, ਇਸ ਮੀਟਿੰਗ ਦਾ ਕੀ ਸਿੱਟਾ ਨਿਕਲਦਾ ਹੈ, ਇਹ ਆਉਣ ਵਾਲਾ ਸਮਾਂ ਹੀ ਦੱਸੇਗਾ। ਕੱਲ੍ਹ ਫਿਰ ਹਾਜ਼ਰ ਹੋਵਾਂਗੇ ਇਸੇ ਤਰ੍ਹਾਂ ਹੀ ਕਿਸਾਨੀ ਮੁੱਦਿਆਂ ਦੇ ਨਾਲ, ਹੋਰ ਵੀ ਮੌਜੂਦਾ ਹਾਲਾਤਾਂ ਨੂੰ ਲੈ ਕੇ ਜਾਂ ਹੋਰ ਵੱਖ-ਵੱਖ ਖਬਰਾਂ ਦੇ ਨਾਲ। ਤੁਸੀਂ ਬਣੇ ਰਹੋ S M Z news ਦੇ ਨਾਲ।